ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, Kisan life pinda ਵਿੱਚ ਤੁਹਾਡਾ ਸਵਾਗਤ ਹੈ। ਹੋਰ ਸਭ ਸੁਣਾਓ, ਠੀਕ ਠਾਕ? ਬਾਬਾ ਦੀਪ ਸਿੰਘ ਦੀ ਕਿਰਪਾ ਨਾਲ, ਸ਼ਹੀਦਾਂ ਸਾਹਿਬ ਵਾਲੇ ਨਾਲ ਸਭ ਠੀਕ ਠਾਕ ਚਾਹੀਦੇ ਆ। ਅੱਜ ਫਿਰ ਸੋਲਾਂ ਤਰੀਕ ਹੋ ਗਈ ਆ ਤੇ ਬਾਬਾ ਜੀ ਦਾ ਦਿਨ ਹੈ ਆਪਣਾ ਐਤਵਾਰ। ਕੱਲ੍ਹ ਸ਼ਾਮਾਂ ਨੂੰ ਆਪਣੀ ਫਿਰ ਲੇਬਰ ਵੀ ਆ ਗਈ ਦੋ ਕੁ ਵਜੇ, ਦੋ ਕੁ ਵਜੇ ਆਪਣੀ ਲੇਬਰ ਵੀ ਆ ਗਈ ਸੀ ਤੇ ਅੱਜ ਫਿਰ ਤਿਆਰੀ ਕੱਲ੍ਹ ਦਾ ਕੱਦੂ ਮਾਰਤੇ ਆ ਤੇ ਅੱਜ ਵੀ ਚੱਲੇ ਆ ਕੱਦੂ ਕਰਨੀ ਤੇ ਚਾਹ ਪਾਣੀ ਪਿਆਉਣ ਲੱਗੇ ਆ ਲੇਬਰ ਨੂੰ ਆਪਣੀ ਨੂੰ, ਤੇ ਚਾਹ ਪਾਣੀ ਪਿਆਉਣ ਲੱਗੇ ਆ ਤੇ ਕੰਮ ਸ਼ੁਰੂ ਕਰਨ ਲੱਗੇ ਬਾਬਾ ਜੀ ਦਾ ਨਾਮ ਲੈ ਕੇ। ਆਓ ਫਿਰ ਗਾੜੀ ਮਿਲਦੇ ਆ। ਸਰਕਾਰ ਨੇ ਵੀ ਡੇਟ ਸੋਲਾਂ ਤਰੀਕ ਦਿੱਤੀ ਸੀ ਆਪਣੀ ਝੋਨਾ ਲਾਉਣ ਦੀ ਤੇ ਆਪਣੀ ਸੋਲਾਂ ਤਰੀਕ ਨੂੰ ਅੱਜ ਸ਼ੁਰੂ ਕਰਤਾ ਪਹਿਲੇ ਦਿਨ। ਤੇ ਅੱਜ ਵੀਰਾਂ ਨੂੰ ਫਿਰ ਵੀਰ ਆਪਣੇ ਭੈਣ ਭਰਾ ਆ ਗਏ ਆ ਤੇ ਨਾਲੇ ਚਾਹ ਪਿਆਣੇ ਪੀਣ ਪਿਆਉਣ ਲੱਗੇ ਆ। ਦਿਨ ਵੀ ਪੂਰਾ ਲੱਗਾ। ਪ੍ਰਸ਼ਾਦ ਮੈਂ ਪਹਿਲਾਂ ਪੈਲੀ ਨੂੰ ਦੇ ਦਈਏ। ਚੱਲ ਚਲੋ ਠੀਕ ਆ, ਮਾਲਕ ਕਿਰਪਾ ਕਰੇ ਹਨਾ। ਆਹੋ ਵੀਰਾਂ ਨੂੰ ਵਰਤਾਓ। ਚੱਲ ਚਾਹ ਪਾਣੀ ਛਕ ਕੇ ਤੇ ਹੁਣ ਡੈ ਪਏ ਆ ਕੱਦੂ ਮਾਰਨ। ਹਾਲੇ ਕੰਮ ਸ਼ੁਰੂ ਹੀ ਹੋਇਆ, ਲਾਗੇ ਲਾਗੇ ਪਨੀਰੀਆਂ ਘਰ ਨਿੱਕੀਆਂ, ਗਰਮੀ ਜ਼ਿਆਦੀ ਦੇ ਕਾਰਨ ਸਭ ਵੇਖੋ ਵਾਹਣ ਹੀ ਪਏ ਅੰਮ੍ਰਿਤਸਰ ਜ਼ਿਲ੍ਹੇ 'ਚ। ਹਾਲੇ ਝੋਨਾ ਪੰਜ ਕੁ ਪਰਸੈਂਟ ਹੀ ਚਾਲੂ ਹੋਇਆ। ਗਰਮੀ ਜ਼ਿਆਦੀ ਪੈਣ ਕਾਰਨ ਕੰਮ ਪਨੀਰੀਆਂ ਘੱਟ ਹੋਈਆਂ ਆ। ਤੇ ਚਲੋ ਮੋਟਰਾਂ ਦੋ ਚਾਰ ਹੈਗੀਆਂ ਉੱਥੇ, ਕੱਦੂ ਇਹ ਵੀ ਜਲਦੀ ਨਿਬੜਦੇ ਜਾਂਦੇ ਆ। ਕਈ ਵੀਰ ਡੇ ਕੰਪਿਊਟਰ ਕਰਾਉਣ ਲੱਗੇ ਕਿਉਂਕਿ ਪਨੀਰੀ ਨਿੱਕੀ ਆ ਤੇ ਬੂਟੇ ਮਰਨੇ ਆ, ਤੇ ਸਾਰਿਆਂ ਨੂੰ ਇਹ ਆ ਵੀ ਚਲੋ ਪੈਲੀਆਂ ਪੱਧਰੀਆਂ ਪੁੱਧਰੀਆਂ ਹੋ ਜਾਣ। ਜਸਪਾਲ ਨੇ ਵੱਟਾਂ ਲਿੰਬਤੀਆਂ, ਟਾਈਮ ਸਾਢੇ ਗਿਆਰਾਂ ਬਾਰਾਂ ਦਾ ਹੋ ਗਿਆ ਤੇ ਹੁਣ ਮੈਂ ਕਹਿ ਰਿਹਾ ਜਸਪਾਲ ਨੂੰ ਵੀ ਪ੍ਰਸ਼ਾਦਾ ਛਕ ਆਈਏ, ਬੱਤੀ ਦਾ ਤਿੰਨ ਵਜੇ ਤੱਕ ਆਉਣੀ ਆ ਲਾਈਟ। ਤੇ ਮੁੜ ਕੇ ਫਿਰ ਮੈਂ ਕਿਹਾ ਘੜੀ ਰਮਾਨ ਕਰਕੇ ਤੇ ਫਿਰ ਆਪਣਾ ਸਾਢੇ ਤਿੰਨ ਚਾਰ ਵਜੇ ਆ ਜਾਈਏ ਪੈਲੀਆਂ 'ਚ, ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਚਾਰ ਵਜੇ ਆਪਣਾ ਕੰਮ ਸ਼ੁਰੂ ਕਰ ਦਿੰਦੇ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, Kisan life pinda ਵਿੱਚ ਤੁਹਾਡਾ ਸਵਾਗਤ ਹੈ। ਹੋਰ ਸਭ ਸੁਣਾਓ, ਠੀਕ ਠਾਕ? ਅੰਮ੍ਰਿਤ ਵੇਲਾ ਹੋ ਗਿਆ, ਸਵੇਰ ਦੀ ਸੁਬਾਹ ਹੈ, ਮਹਾਰਾਜ ਦਾ ਨਾਮ ਜਪ ਲਿਆ ਹੈ ਤੇ ਹੁਣ ਆਪਣਾ ਕੋਠੇ ਉੱਪਰ ਆਏ ਆ ਤੇ ਸਵੇਰ ਦੇ ਚੱਲਣ ਦੀਆਂ ਆਪਣੀਆਂ ਮੋਟਰਾਂ। ਹਾਂਜੀ, ਆਹ ਕੁਛ ਕੱਦੂ ਬਣ ਗਏ ਆ ਪੈਲੀਆਂ ਦੇ। ਉਧਰ ਆਪਣਾ ਕਵਲ ਵੀਰ ਵੀ ਵਾਹੁੰਦਾ ਪਿਆ ਟਰੈਕਟਰ।
ਹਾਂਜੀ, ਛੇ ਸੌ ਪਚਵੰਜਾ ਅਰਜਨ ਉਹ ਵੀ ਚੱਲਣ ਦੇ ਆ, ਕੱਦੂ ਹੋਣ ਦੇ ਆ, ਬੜੇ ਜ਼ੋਰਾਂ ਨਾਲ ਝੋਨੇ ਲੱਗਣ ਦੇ ਆ। ਗਰਮੀ ਤਾਂ ਕਾਫੀ ਆ, ਸੁਬਾਹ ਸੁਬਾਹ ਜ਼ਿਮੀਂਦਾਰ ਕਾਫੀ ਕੰਮ ਕਰਨ ਦੇ ਆ। ਇੱਧਰ ਆਪਣਾ ਵਰਿੰਦਰ ਵੀਰ ਵੀ, ਹਾਂਜੀ, ਵਰਿੰਦਰ ਵੀਰ ਵੀ ਤੜਕੇ ਟਰੈਕਟਰ ਡਿਆ ਹੁਣ ਫਾਰਮ ਟਰੈਕ ਸੱਠ। ਆਹ ਹੀ ਵੱਟਾਂ ਦਾ ਬਹੁਤਾ ਮਾੜਾ ਹਾਲ, ਵੱਟਾਂ ਗਈਆਂ ਰੋੜ, ਲਾਗੇ ਗਵਾਂਢੀ ਦੀ ਪੈਲੀ ਸੀ ਨੀਵੀਂ ਤੇ ਆਪਣੀ ਉੱਚੀ। ਤੇ ਫਿਰ ਆਪਾਂ ਕਿਹਾ ਵੀ ਚਲੋ ਹਾਲੇ ਝੋਨਾ ਨਹੀਂ ਲੱਗਾ ਤੇ ਟਰੈਕਟਰ ਫੇਰ ਕੇ ਵੱਟ ਤੇ ਚੜਾ ਕੇ ਤੇ ਫੋਰ ਬਾਈ ਫੋਰ ਤੇ ਬਾਤੀਆਂ ਵੱਟਾਂ ਤੇ ਹੁਣ ਡੇ ਲੇਪ ਕਰਨ। ਇਹ ਫਿਰ ਆਪਣਾ ਵੱਟ ਹੀ ਮਾੜੀ ਤੇ ਆਪਾਂ ਕਿਹਾ ਵੀ ਲੇਪ ਲਾ ਦਈਏ, ਵਧੀਆ ਕਰ ਦਈਏ। ਲੇਟੀ ਬੜੀ ਟੌਪ ਦੀ ਬਣੀ ਆ, ਵੱਟਾਂ ਇੱਕ ਵਾਰ ਸ਼ਾਨਦਾਰ ਹੋ ਜਾਣਗੀਆਂ। ਪੋਚੇ ਇੱਕ ਵਾਰ ਵੱਜੇ ਹੁਣ ਸੋਹਣੇ ਕਰਕੇ, ਇਹ ਆ ਵੀ ਛੇ ਮਹੀਨੇ ਲੰਘ ਜਾਣੇ ਪਾਣੀ। ਪਹਿਲਾਂ ਆਹ ਵੱਟ ਹੀ ਦੇਖੋ, ਹਾਂਜੀ, ਮਾਸਾ ਕੁ ਤਾਂ ਹੈਗੀ ਸੀ ਟੋਟਾ ਕੇ, ਤੇ ਇਹ ਤੋਂ ਬਾਅਦ ਹੁਣ ਜੇ ਮਿਹਨਤ ਕਰਤੀ ਆ ਤੇ ਆਹ ਬਣ ਗਈ ਆ। ਇੰਨਾ ਫਰਕ ਆ ਮਿਹਨਤ ਕਰਨ। ਹੁਣ ਪੋਚਾ ਪਾਚਾ ਵੱਜ ਗਿਆ, ਜਿਸ ਤਰ੍ਹਾਂ ਬੰਦਾ ਸਵੇਰੇ ਨਹਾ ਧੋ ਲੈਂਦਾ, ਫਰੈਸ਼ ਹੋ ਜਾਂਦਾ, ਉਸ ਤਰ੍ਹਾਂ ਪੈਲੀ ਨੂੰ ਵੀ ਇਹ ਵੀ ਵੱਟਾਂ ਵਟਾਂ ਲੰਬੀਆਂ ਹੋਣ ਬੰਨੇ ਛੰਨੇ ਤੇ ਆਪੇ ਪਾਣੀ ਖਲੋਊਗਾ। ਤੇ ਕਿਉਂਕਿ ਇਹ ਛੇ ਮਹੀਨੇ ਹੁਣ ਪਹਿਲਾਂ ਵੱਟ ਜਿਹੜਾ ਚੂਹਾ ਚਾਵਾ ਲੱਗਾ ਸੀ ਕਣਕ 'ਚ, ਉਹਦੇ ਕਾਰਨ ਸੀਰਾਂ ਪੈ ਗਈਆਂ, ਪੋਲ ਹੋ ਗਈ ਤੇ ਤਾਂ ਕਰਕੇ ਪਰਾਂ ਨੂੰ ਧੱਸੀ ਜਾਂਦੀ। ਹੁਣ ਹੱਥ ਹੁੱਥ ਵੱਜ ਗਏ ਆ ਤੇ ਚਾਂਦੀ ਬਣ ਗਈ ਮਾਲਕ ਦੀ ਕਿਰਪਾ ਨਾਲ। ਤੇ ਹੁਣ ਚਲੋ ਰਾਤ ਨੂੰ ਲਾਈਟ ਆਊਗੀ, ਸਵੇਰੇ ਕੱਦੂ ਫਿਰ ਮਾਰ ਦਾਂਗੇ। ਅੱਗੇ ਪਾੜ ਪਾੜ ਲਾਤੀ ਤੇ ਪਾੜ ਪਾੜ ਹੁਣ ਸਿਰੇ ਲਾ ਕੇ ਪਾੜ ਪਾੜ ਹੀ ਮਧਾਣੇ ਦੇ ਉੱਤੇ ਲੱਗ ਜਾਣੀ ਤੇ ਨਾਲੇ ਲੇਬਰ ਲਾਈ ਜਾਊਗੀ। ਇਹ ਆ ਵੀ ਲਾਈਟ ਦਾ ਕੰਮ ਬੜਾ ਮਾੜਾ ਹਾਲ ਆ ਸਾਡੇ ਤੇ, ਕੱਲ੍ਹ ਦੀ ਆਈ ਨਹੀਂ ਆ। ਜਿਉਂ ਗਈ ਤਿੰਨ ਵਜੇ ਦੀ ਤੇ ਅੱਜ ਤਿੰਨ ਵੱਜ ਗਏ ਆ, ਬਾਰਾਂ ਘੰਟੇ ਹੋ ਗਏ ਤੇ ਹਾਲੇ ਕੋਈ ਸਾਰ ਸੂਰ ਨਹੀਂ ਲੈਣ ਆਇਆ। ਲਾਈਟ ਦਾ ਬੜਾ ਔਖਾ, ਇਲੈਕਸ਼ਨ ਜੀ ਹੋ ਗਈ ਆ ਤੇ ਆਪਣੀ ਲਾਈਟ ਵੱਲ ਤੇ ਵਹਿੰਦੇ ਵੂੰਦੇ ਨਹੀਂ, ਹੁਣ ਮੈਨੂੰ ਲੱਗਦਾ ਧਿਆਨ ਨਹੀਂ ਕੋਈ ਦੇਂਦੇ। ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਤੇ ਇੱਕ ਮਿੰਟ ਵੀ ਨਹੀਂ ਨਾ ਬੰਦ ਕੀਤੀ। ਜਿੱਦਣ ਦੀ ਆਪਣਾ ਗਿਆਰਾਂ ਤਰੀਕ ਨੂੰ ਬਾਰਾਂ ਨੂੰ ਵੋਟਾਂ ਪੈ ਗਈਆਂ ਇੱਕ ਦੋ ਜੂਨ ਨੂੰ, ਤੇ ਆਪਣੇ ਮੁੜ ਕੇ ਘੱਟ ਹੀ ਲਾ ਛੜਿਆ ਤਿੰਨ ਜੂਨ ਤੋਂ ਬਾਅਦ ਚਾਰ ਰਿਜ਼ਲਟ ਆਉਣ ਲੱਗਾ ਸੀ। ਵੇਖੋ ਹੁਣ ਸਰਕਾਰ ਦੇ ਕੰਮ ਹੈ, ਕੀ ਕਰਦੀ ਹੈ ਗਾਂਹ ਇੱਕ, ਇਹ ਤਾਂ ਲਵਾਈ ਤੁਹਾਨੂੰ ਪਤਾ ਲੱਗੂ ਕੀ ਬਣਦਾ ਤੇ ਕੀ ਨਹੀਂ। ਲਓ ਵੀ ਵੱਟਾਂ ਦਾ ਕੰਮ ਹੋ ਗਿਆ ਇਧਰੋਂ ਫਤਿਹ, ਹੁਣ ਆਪਣਾ ਵੱਟ ਬਣ ਗਈ। ਹੁਣ ਉਹ ਪਾਣੀ ਮੈਂ ਸ਼ਾਮਾਂ ਪੈ ਗਈਆਂ ਤੇ ਮੈਂ ਪਾਣੀ ਫੇਰੀ ਨਾਲੇ ਖਾਦ ਖੁਦ ਪਾ ਦੀ ਇੱਕ ਵਾਰ ਕੇ। ਪਨੀਰੀ ਵਾਜੂਗੀ ਨਾ ਮੋਟੇ ਦੀ, ਪਰਮਲ ਪੁਰਮਲ ਦੀ। ਸ਼ਾਮਾਂ ਦਾ ਮੈਂ ਟਾਈਮ ਆ, ਲਾਈਟ ਆਈ ਆ। ਜਾਨੀ ਜਾਨੀ ਬੜਾ ਖੁਸ਼ ਹੁੰਦਾ ਹੈ ਨਾ ਜੇ ਵਹਿੰਦਾ ਸੀ। ਕਈ ਮਾਰੀ ਉਹਨੇ ਬਥੇਰੀ, ਉਹਨੇ ਵੱਟ ਵੁੱਟ ਲਈ ਵੀ ਹੁਣ ਜ਼ੋਰ ਉਹ ਜ਼ੋਰ ਹੋ ਗਿਆ ਵਿਚਾਰੇ ਦਾ। ਅੱਜ ਸਵੇਰ ਦੇ ਤੇ ਡਏ ਆ ਕਿਆ ਬਾਰਾਂ ਘੰਟੇ ਤੇ ਜੱਸਿਆ ਹੋ ਗਿਆ ਹਨਾ। ਕਈਆਂ ਮਾਰਦੇ ਨੇ। ਸਾਢੇ ਕੁ ਸੱਤ ਦਾ ਟਾਈਮ ਹੋ ਗਿਆ ਤੇ ਆਪਣਾ ਪਨੀਰੀ ਨੂੰ ਪਾਤੀ ਆ ਪਛੇਤਰੀ ਨੂੰ ਖਾਦ ਤੇ ਪਰਮਲ ਨੂੰ ਪੈ ਗਈ ਆ, ਤੇ ਜਿਹੜੀ ਗੇਤਰੀ ਲਾਉਂਦੇ ਆ ਉਹਨੂੰ ਤਾਂ ਲੋੜ ਨਹੀਂ। ਤੇ ਲਾਈਟ ਵੀ ਆ ਗਈ ਆ, ਮੋਟਰਾਂ ਚੱਲਣ ਲੱਗ ਪਈਆਂ ਤੇ ਰਾਤ ਨੂੰ ਮਾਰਦੇ ਥੋੜ੍ਹੇ ਥੋੜ੍ਹੇ ਕੱਦੂ, ਕਿਉਂਕਿ ਰਾਤਾਂ ਵੀ ਚਾਨਣੀਆਂ, ਚੰਦਰਮਾ ਵੀ ਚੜ੍ਹ ਗਿਆ। ਕੁਛ ਇਹਦਾ ਲਾਹਾ ਲੈ ਲੈਂਦੇ ਆ, ਕੁਛ ਚਲੋ ਰਾਤ ਨੂੰ ਕੱਦੂ ਜੂ, ਕੁਛ ਸਵੇਰੇ ਫਿਰ ਮਨੇਰੇ ਉੱਠ ਕੇ ਵਾਜੂਗਾ। ਤੇ ਅੱਜ ਦੇ ਬਲੌਗ ਨਾਲ ਇੰਨਾ ਹੀ, ਧੰਨਵਾਦ। ਸਵੇਰੇ ਫਿਰ ਨਵੇਂ ਬਲੌਗ ਨਾਲ ਮਿਲਦੇ ਆ। ਹੋਰ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਮਾਰਿਓ, ਤੁਹਾਡੀ ਵੀਰਾਂ ਦੀ ਕਿਰਪਾ ਚਾਹੀਦੀ ਆ। ਓਕੇ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਮਿਲਦੇ ਸਵੇਰੇ।